ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ। ਭੈਣ ਕੋਲ ਗਾਵਾਂ ਆਪਾਂ ਪਹਿਲਾਂ ਹੀ ਵੀਡੀਓ ਬਣਾਈ ਹੈ ਤਿੰਨ ਚਾਰ ਵਾਰਾਂ, ਤੇ ਅੱਠ ਨੌ ਗਾਵਾਂ, ਠੀਕ ਹੈ ਜੀ। ਦੇਖ ਸਕਦੇ ਹੋ ਨੇੜੇ ਨੇੜੇ ਪਿੰਡ ਪੈਂਦਾ, ਪੱਖੂ ਕੈਂਚੀਆਂ, ਤਪਾ ਰੋਡ ਤੇ ਉੱਪਰ ਘਰ ਆ, ਉਗੋਕੇ ਪਿੰਡ ਆ, ਠੀਕ ਹੈ ਜੀ। ਖੇਤਾਂ 'ਚ ਭੈਣ ਦਾ ਘਰ ਆ, ਠੀਕ ਹੈ ਜੀ। ਤੇ ਬਾਕੀ ਜੇ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪੰਤਾਲੀ, ਠੀਕ ਹੈ ਜੀ। ਭੈਣ ਨਾਲ ਗੱਲਬਾਤ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਂ ਵੀਰੇ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਹਾਂਜੀ ਭੈਣੇ, ਕਿੰਨੀਆਂ ਗਾਵਾਂ ਆਪਣੇ ਕੋਲ?
ਆਪਣੇ ਕੋਲ ਨੌ ਗਾਈਆਂ ਨੇ ਵੀਰੇ ਸੇਲ।
ਆਹ ਸੀ ਬੱਚਾ, ਠੀਕ ਹੈ ਭਰਾ। ਬੱਸਾ ਕਿੰਨਾ ਦੁੱਧ ਭੈਣੇ ਹੇਠਾਂ ਇਹਦਾ?
ਇਹਦੇ ਲਈ ਬਾਰਾਂ ਕਿਲੋ ਹੋਊਗਾ ਜੀ।
ਬਾਰਾਂ ਕਿਲੋ।
ਹੂੰ
ਦੇਖ ਸਕਦੇ ਹੋ ਭਰਾ, ਕੋਈ ਆਪਾਂ ਜ਼ੂਮ ਨਹੀਂ ਕਰਦੇ, ਨਾਰਮਲ ਆ, ਠੀਕ ਹੈ ਜੀ, ਦੇਖ ਸਕਦੇ ਹੋ। ਤੇ ਰੇਟ ਦੱਸੋ ਜੀ ਭੈਣ ਜੀ ਇਹਦਾ।
ਪੈਂਤੀ ਹਜ਼ਾਰ ਰੁਪਏ ਵੀਰੇ ਦਾ।
ਇਹਦਾ ਪੈਂਤੀ ਹਜ਼ਾਰ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਹੋ ਗਏ ਵੀਰੇ ਤਿੰਨ ਸਾਢੇ ਤਿੰਨ ਮਹੀਨੇ।
ਠੀਕ ਹੈ ਜੀ। ਹਾਂਜੀ ਭੈਣ ਜੀ, ਦੂਜੀ ਗਾਂ ਦਾ ਦੱਸੋ ਜੀ ਜਾਣਕਾਰੀ।
ਦੂਜੀ ਗਾਂ ਦੇ ਵੀਰੇ ਗਿਆਰਾਂ ਕਿਲੋ ਦੁੱਧ ਹੈ ਤੇ ਬਛਰੂ ਹੈ ਨਹੀਂ, ਕੁਛ ਨਹੀਂ ਕਹਿੰਦੀ, ਸੀਲ ਠੰਡੀ ਐਂ ਚੋਰੋ ਜਿਵੇਂ ਖੜੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਭੈਣ ਜੀ ਦਾ?
ਇਹਦਾ ਸਾਢੇ ਚੌਂਤੀ ਹਜ਼ਾਰ ਵੀਰੇ।
ਸਾਢੇ ਚੌਂਤੀ। ਦੇਖ ਸਕਦੇ ਮੇਰਾ ਕੱਦ ਕੁੱਦ ਹੈਗਾ, ਸਿੰਗ ਜ਼ਰੂਰ ਹੈਗੇ ਆ, ਪਰ ਥਣ ਥੁਣ ਲੇਵਾ ਲੂਆ ਬਾ ਕਮਾਲ ਦਾ, ਠੀਕ ਹੈ ਜੀ। ਚੈੱਕ ਕਰਕੇ ਤਸੱਲੀ ਕਰਕੇ ਭੈਣ ਕੇ ਤਸੱਲੀ ਕਰਕੇ ਲੈ ਕੇ ਜਾਓ, ਕੋਈ ਟੈਨਸ਼ਨ ਨਹੀਂ। ਹਾਂਜੀ ਭੈਣ ਜੀ, ਦੂਜੀ ਦਾ ਤੀਜੀ ਦਾ ਦੱਸੋ ਜੀ ਜਾਣਕਾਰੀ।
ਤੀਜੀ ਵੀਰੇ ਦੁੱਧੋਂ ਛੱਡਤੀ, ਛੇ ਮਹੀਨਿਆਂ ਦੀ ਗੱਭਣ, ਸੱਤਵਾਂ ਲੱਗਿਆ ਹੋਇਆ।
ਠੀਕ ਹੈ ਜੀ। ਇਹਦਾ ਕੀ ਰੇਟ ਆ ਭੈਣ ਜੀ?
ਇਹ ਵੀਰੇ ਸਾਢੇ ਚੌਂਤੀ ਦੀ।
ਇਹ ਸਾਢੇ ਚੌਂਤੀ ਦੀ, ਸੇਮਾ ਲੱਗਿਆ ਭੈਣ ਨੂੰ, ਠੀਕ ਹੈ ਜੀ।
ਹਾਂ ਵੀਰੇ।
ਹਾਂਜੀ ਭੈਣ ਜੀ, ਚੌਥੀ ਗਾਂ ਦੱਸੋ ਜੀ।
ਚੌਥੀ ਗਾਂ ਵੀਰੇ ਪੈਂਹਠ ਹਜ਼ਾਰ ਰੁਪਏ ਦੀ ਦੇਣੀ ਹੈ, ਇਹ ਚੋਂ ਛੋਟ ਹੀ ਹੋਊਗੀ ਬਸ।
ਹਾਂਜੀ, ਠੀਕ ਹੈ ਜੀ।
ਤੇ ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਹੈ, ਤਿੰਨ ਮਹੀਨਿਆਂ ਦੀ ਗੱਭਣ,
ਠੀਕ ਹੈ ਜੀ। ਪੰਦਰਾਂ ਕਿਲੋ ਦੁੱਧ, ਤਿੰਨ ਮਹੀਨੇ ਗੱਭਣ। ਤੇ ਜਾਇਜ਼ ਰੇਟ ਦੱਸੋ ਜੀ ਇਹਦਾ।
ਪੈਂਹਠ ਹਜ਼ਾਰ ਦੀ ਛੱਡਾਂਗੇ ਵੀਰੇ।
ਠੀਕ ਹੈ ਜੀ। ਲਓ ਜੀ, ਚੈੱਕ ਕਰਵਾਈਏ ਜੀ ਆਪਣੀ।
ਚੈੱਕ ਕਰਾਈ ਹੈ, ਅਗਲੇ ਨੂੰ ਕਰਾ ਕੇ ਦੇਵਾਂਗੇ।
ਠੀਕ ਹੈ ਜੀ। ਹਾਂਜੀ ਭੈਣ ਜੀ, ਇਹ ਪੰਜਵੀਂ ਗਾਂ ਦੀ ਜਾਣਕਾਰੀ ਦਿਓ ਜੀ।
ਪੰਜ ਪੰਜਵੀਂ ਗਾਂ ਵੀਰੇ ਤੇਰਾਂ ਲੀਟਰ ਦੁੱਧ ਦਿੰਦੀ ਹੈ, ਇਹਦੇ ਆ ਬੱਚੀ ਹੈ।
ਆਹ ਬੱਸੀ ਜੀ।
ਹਾਂ, ਪਚਵੰਜਾ ਹਜ਼ਾਰ ਰੁਪਏ ਰੇਟ ਹੈਗਾ।
ਠੀਕ ਹੈ ਜੀ। ਤੇ ਕਦੋਂ ਕੁ ਦੀ ਸੂਈ ਸਾਈ ਹੈ ਭੈਣੇ?
ਇਹਨੂੰ ਸੱਤ ਅੱਠ ਦਿਨ ਹੋ ਗਏ ਬਾਈ।
ਸੱਤ ਅੱਠ ਦਿਨ ਹੋ ਗਏ। ਠੀਕ ਹੈ ਜੀ। ਦੇਖ ਸਕਦੇ ਭਰਾ, ਰੇਟ ਵੀ ਭੈਣ ਜੀ ਨੇ ਜਮਾ ਜਾਇਜ਼ ਦੱਸਿਆ, ਠੀਕ ਹੈ ਜੀ। ਤੇ ਠੀਕ ਹੈ ਜੀ।
ਦੂਜੇ ਸੂਏ ਵੈੜੀ ਹੈ ਵੀਰੇ।
ਹਾਂਜੀ ਭੈਣ ਜੀ, ਆ ਛੇਵੇਂ ਨੰਬਰ ਦੀ ਦੱਸੋ ਜੀ ਜਾਣਕਾਰੀ ਆਪਾਂ ਨੂੰ।
ਇਹਦੇ ਥੱਲੇ ਵੀਰੇ ਅਠਾਰਾਂ ਕਿਲੋ ਦੁੱਧ ਹੈ ਤੇ ਦੋ ਕੁ ਮਹੀਨੇ ਸੂਈ ਨੂੰ ਹੋ ਗਏ, ਬੱਚਾ ਹੈ ਨਹੀਂ।
ਹਾਂਜੀ, ਠੀਕ ਹੈ ਜੀ। ਬੱਚਾ ਹੈ ਨਹੀਂ, ਠੀਕ ਹੈ ਜੀ, ਦੇਖ ਸਕਦੇ ਹੋ।
ਚਵਾਈ ਜਬੂਈ ਪੂਰੀ ਓਕੇ।
ਠੀਕ ਹੈ ਜੀ। ਤੇ ਰੇਟ ਭੈਣ ਜੀ ਦਾ?
ਇਹ ਵੀਰੇ ਦੇਵਾਂਗੇ ਆਪਾਂ ਪੰਜਾਹ ਦੀ।
ਪੰਜਾਹ ਹਜ਼ਾਰ ਰੁਪਏ। ਠੀਕ ਹੈ ਜੀ। ਹਾਂਜੀ ਭੈਣ ਜੀ, ਆ ਸੱਤ ਨੰਬਰ ਦਾ ਦੱਸੋ ਜੀ ਜਾਣਕਾਰੀ।
ਇਹ ਵੀਰੇ ਗਿਆਰਾਂ ਕਿਲੋ ਦੁੱਧ ਦਿੰਦੀ ਹੈ, ਗੱਭਣ ਚੈੱਕ ਨਹੀਂ ਕਰਾਈ ਹੈ, ਜੇ ਨਿਕਲੀ ਤਾਂ ਪੰਜ ਮਹੀਨੇ ਨਿਕਲੂ, ਨਹੀਂ ਜਮਾ ਫੰਡਰੀ ਨਿਕਲੂ।
ਹਾਂਜੀ, ਠੀਕ ਹੈ ਜੀ।
ਹਾਂ, ਰੇਟ ਵੀਰੇ ਇਹਦਾ ਹੈਗਾ ਪੰਤਾਲੀ ਹਜ਼ਾਰ ਰੁਪਈਆ।
ਦੁੱਧ ਕਿੰਨਾ ਦੱਸਿਆ ਜੀ?
ਦੁੱਧ ਹੈਗਾ ਦਸ ਗਿਆਰਾਂ ਕਿਲੋ, ਸੀਲ ਠੰਡੀ।
ਦਸ ਗਿਆਰਾਂ ਲੀਟਰ। ਠੀਕ ਹੈ ਜੀ। ਇਹਦਾ ਰੇਟ ਪੰਤਾਲੀ ਹਜ਼ਾਰ।
ਹਾਂ ਵੀਰੇ, ਮਾ ਮਾਨਦਾਨ ਕਰਾਂਗੇ।
ਠੀਕ ਹੈ ਜੀ। ਹਾਂਜੀ ਭੈਣ ਜੀ, ਅੱਛਾ ਜੀ, ਮਾੜਾ ਮੋਟਾ ਮਾਨਤਾਨ ਹੋ ਜੂਗਾ ਜੀ।
ਹਾਂ ਹਾਂ
ਹਾਂਜੀ ਭੈਣ ਜੀ, ਆ ਅੱਠਵੀਂ ਦਾ ਦੱਸੋ ਜੀ।
ਅੱਠਵੀਂ ਵੀਰੇ ਇਹਨੂੰ ਤੀਜਾ ਦਿਨ ਸੂਈ ਨੂੰ ਹੈ।
ਹਾਂਜੀ।
ਇਹਦੀ ਇਹਦਾ ਬੱਚਾ ਹੈ।
ਇੱਕ ਮਿੰਟ ਬਸ।
ਤੇ ਅੱਠ ਕਿਲੋ ਬੋਲਾ ਹੈ।
ਆਹ ਬਸ ਜੀ, ਇਹਦਾ ਰੇਟ ਦੱਸੋ ਜੀ।
ਇਹਦਾ ਰੇਟ ਵੀਰੇ ਆਪਾਂ ਦੇਵਾਂਗੇ ਤੀਹ ਦੀ।
ਤੀਹ ਦੀ, ਠੀਕ ਹੈ ਜੀ। ਹਾਂਜੀ ਭੈਣ ਜੀ, ਲਾਸਟ ਵਾਲੀ ਗਾਂ?
ਇਹ ਵੀਰੇ ਇੱਕ ਥਣ ਦੀ ਤਿੱਲ ਹੈ।
ਹਾਂਜੀ।
ਇੱਕ ਥਣ ਦੀ ਤਿੱਲ ਹੈ, ਦੁੱਧ ਅੱਠ ਕਿਲੋ ਹੈ।
ਠੀਕ ਹੈ ਜੀ।
ਇਹਦਾ ਰੇਟ ਬਾਰਾਂ ਹਜ਼ਾਰ ਰੁਪਏ ਹੈ।
ਇਹਦਾ ਬਾਰਾਂ ਹਜ਼ਾਰ ਰੁਪਏ ਰੇਟ ਹੈ ਜੀ, ਦੇਖ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਭੈਣ ਕੋਲ ਨੌ ਗਾਵਾਂ, ਨੌ ਗਾਵਾਂ ਚੋਂ ਜਿਹੜੀ ਕਿਸੇ ਨੂੰ ਫਿੱਟ ਆਉਂਦੀ ਆ, ਨੰਬਰ ਬਾਅਦ ਆਪਾਂ ਭੈਣ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਨੰਬਰ ਤੋਂ ਦੋ ਨੰਬਰ, ਤਿੰਨ ਨੰਬਰ, ਅੱਠ, ਨੌ ਤੱਕ ਆਪਾਂ ਕੱਲੀ ਕੱਲੀ ਗਾਂ ਦਿਖਾਈ ਆ। ਵੱਧ ਜਾਣਕਾਰੀ ਭੈਣ ਤੋਂ ਲੈ ਲਿਓ। ਭੈਣ ਦਾ ਫੋਨ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਜੀ। ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ, ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.